ਗਿਆਨ ਤੇ ਕਬੀਰ ਦਾ ਮੌਜੂਦ ਹੈ, ਪਰ ਪੂਰੀ ਦੀ ਪੂਰੀ ਅਗਿਆਨਤਾ ਮੌਜੂਦ ਹੈ। ਗਿਆਨ ਤੇ ਸਾਰੇ ਅਵਤਾਰਾਂ ਦਾ ਉਹਨਾਂ ਬੋਲਾਂ ਵਿੱਚ ਮੌਜੂਦ ਹੈ, ਪਰ ਪੂਰੀ ਦੀ ਪੂਰੀ ਅਗਿਆਨਤਾ ਮੌਜੂਦ ਹੈ। ਬੜੇ ਧਿਆਨ ਨਾਲ ਸੁਣਨਾ। ਚਲੋ ਜੋ ਕਬੀਰ ਨੂੰ ਨਹੀਂ ਸੁਣਦੇ, ਫਰੀਦ ਨੂੰ ਨਹੀਂ ਸੁਣਦੇ, ਅਵਤਾਰਾਂ ਨੂੰ ਨਹੀਂ ਸੁਣਦੇ, ਗੁਰੂ ਪੀਰ ਪੈਗੰਬਰਾਂ ਨੂੰ ਨਹੀਂ ਸੁਣਦੇ, ਅਗਿਆਨੀ ਨੇ। ਹੱਥ ਜੋੜ ਕੇ ਖਿਮਾ ਮੰਗ ਰਿਹਾ, ਜਿਹੜੇ ਸੁਣਦੇ ਨੇ ਉਹ ਕਿਹੜੇ ਗਿਆਨੀ ਹੋ ਗਏ, ਉਹ ਕਿਹੜੇ ਬ੍ਰਹਮ ਗਿਆਨੀ ਹੋ ਗਏ। ਤੋ ਇੱਕ ਗੱਲ ਸਪਸ਼ਟ ਹੋ ਗਈ, ਬ੍ਰਹਮ ਗਿਆਨੀ ਮਨੁੱਖ ਉਸ ਦਿਨ ਹੋਵੇਗਾ ਜਿਸ ਦਿਨ ਅਕਥ ਨੂੰ ਸੁਣੇਗਾ, ਜਿਹਨੂੰ ਜ਼ਬਾਨ ਕਥਨ ਨਹੀਂ ਕਰ ਸਕਦੀ, ਉਹਨੂੰ ਸੁਣੇਗਾ। ਅੱਖੀ ਬਾਝੋਂ ਵੇਖਣਾ, ਜਿਹਨੂੰ ਵੀ ਅੱਖਾਂ ਨਹੀਂ ਵੇਖ ਸਕਦੀਆਂ ਪਰ ਉਹ ਵੇਖ ਰਿਹਾ। ਬਿਨ ਕੰਨਾਂ ਸੁਣਨਾ, ਜਿਹਨੂੰ ਇਹ ਕੰਨ ਨਹੀਂ ਸੁਣ ਸਕਦੇ। ਅਨਾਹਦ ਨਾਦ ਬ੍ਰਹਮੰਡ ਦੇ ਵਿੱਚ ਵੱਜ ਰਿਹਾ ਹੈ, ਵਿਆਪਕ ਹੈ, ਔਰ ਸਾਡੇ ਚੂੰਕਿ ਵਿਆਪਕ ਹੈ ਤਾਂ ਅਸੀਂ ਉਸ ਅਨਾਹਦ ਨਾਦ ਦੇ ਵਿੱਚ ਹਾਂ, ਸਾਡੇ ਵਿੱਚ ਵੱਜ ਰਿਹਾ ਹੈ। ਭੁਗਤ ਗਿਆਨ ਦਇਆ ਭੰਡਾਰਨ ਘਟ ਘਟ ਵਾਜੇ ਨਾ, ਤੇ ਘਟ ਘਟ ਦੇ ਵਿੱਚ ਵੱਜ ਰਿਹਾ ਹੈ, ਤੇ ਕੰਨ ਤੇ ਨਹੀਂ ਸੁਣਦੇ ਪਏ, ਨਹੀਂ ਸੁਣਦੇ, ਕੋਈ ਸਮਰੱਥਾ ਨਹੀਂ ਇਹਨਾਂ ਕੋਲ। ਅੱਖੀ ਬਾਝੋਂ ਵੇਖਣਾ, ਬਿਨ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ, ਬਿਨ ਹੱਥਾਂ ਕਰਨਾ, ਜੀਭੇ ਬਾਝੋਂ ਬੋਲਣਾ, ਇਉਂ ਜੀਵਤ ਮਰਨਾ। ਸਾਫ਼ ਕਹਿ ਦਿੱਤਾ ਹੈ, ਉਹ ਵੇਖ ਜੋ ਇਹਨਾਂ ਅੱਖਾਂ ਨੂੰ ਤੋਂ ਬਿਨਾਂ ਵੀ ਵੇਖਿਆ ਜਾ ਸਕਦਾ ਹੈ, ਅੱਖਾਂ ਮੀਟ ਕੇ ਵੀ ਵੇਖਿਆ ਜਾ ਸਕਦਾ ਹੈ, ਅੱਖਾਂ ਹਨ ਨਹੀਂ ਤਾਂ ਵੀ ਵੇਖਿਆ ਜਾ ਸਕਦਾ। ਸੂਰਦਾਸ ਨੇ ਵੇਖ ਲਿਆ, ਅੱਖਾਂ ਤੇ ਨਹੀਂ ਸਨ ਉਹਦੇ। ਸੰਸਾਰ ਨੂੰ ਵੇਖਣਾ ਹੈ, ਇਹ ਅੱਖਾਂ ਖੋਲਣੀਆਂ ਪੈਣਗੀਆਂ। ਨਿਰੰਕਾਰ ਨੂੰ ਵੇਖਣਾ ਹੈ, ਇਹ ਅੱਖਾਂ ਮੀਟਣੀਆਂ ਪੈਣਗੀਆਂ। ਇਹ ਵੀ ਮੈਂ ਅਰਜ਼ ਕਰ ਦਿੰਦਾ, ਬੰਦ ਕਰਨੀਆਂ ਪੈਣਗੀਆਂ। ਤਾਂ ਹੀ ਤੇ ਕਹਿੰਦੇ ਨੇ ਮੁਰਦੇ ਵਾਂਗ ਮੁਰੀਦ ਹੋਏ। ਭਾਈ ਗੁਰਦਾਸ ਕਹਿੰਦੇ ਨੇ ਸਿੱਖ ਬਣ ਜਾ, ਮੁਰੀਦ ਬਣ ਜਾ ਮੁਰਦੇ ਦੀ ਤਰ੍ਹਾਂ, ਮੁਰਦੇ ਦੀ ਤਰ੍ਹਾਂ। ਤੇ ਮੁਰਦੇ ਦੀ ਅੱਖਾਂ ਬੰਦ ਹੋ ਜਾਂਦੀਆਂ। ਅੱਖਾਂ ਤੇ ਮੁਰਦੇ ਦੀਆਂ ਬੰਦ ਹੋ ਗਈਆਂ, ਪਰ ਅੰਦਰ ਵੇਖ ਸਕੇ ਉਹ ਚੇਤਨਾ ਨਹੀਂ ਰਹੀ।
ਵੇਖਣਾ ਹੈ ਬਾਹਰ ਸੰਸਾਰ, ਅੱਖਾਂ ਖੋਲ ਕੇ ਵੇਖਣਾ ਪਏਗਾ। ਵੇਖਣਾ ਹੈ ਨਿਰੰਕਾਰ, ਹੁਣ ਇਹਨਾਂ ਅੱਖਾਂ ਨੂੰ ਬੰਦ ਕਰ। ਸੁਣਨਾ ਹੈ ਸੰਸਾਰ ਨੂੰ, ਕੰਨ ਖੋਲ ਕੇ ਸੁਣ, ਅਗਰ ਰੋਈ ਪਾ ਰੱਖੀਏ ਤੇ ਖੋਲ ਕੇ ਸੁਣ। ਤੇ ਜੇ ਸੁਣਨਾ ਹੈ ਨਿਰੰਕਾਰ ਨੂੰ ਜੋ ਹਰ ਵਕਤ ਬੋਲ ਰਿਹਾ ਹੈ, ਇਹ ਨਹੀਂ ਚਲੋ ਅੰਮ੍ਰਿਤ ਵੇਲੇ ਬੋਲਦਾ ਹੋਵੇ ਤੇ ਸੁਣ ਲਈਏ, ਸੰਧਿਆ ਸਮੇਂ ਬੋਲਦਾ ਹੋਵੇ ਤੇ ਸੁਣ ਲਈਏ। ਠਾਕੁਰ ਹਮਰਾ ਸਦ ਬੋਲੰਤਾ, ਹਰ ਵਕਤ ਬੋਲ ਰਿਹਾ ਹੈ। ਪੰਕਤੀ ਗੁਰੂ ਗ੍ਰੰਥ ਸਾਹਿਬ, ਠਾਕੁਰ ਹਮਰਾ ਸਦ ਬੋਲੰਤਾ, ਸਦਾ ਬੋਲਦਾ ਪਿਆ। ਇਹ ਨਹੀਂ ਅੰਮ੍ਰਿਤ ਵੇਲੇ ਬੋਲਦਾ ਤੇ ਸੁਣ ਲਈਏ, ਰਾਤ ਨੂੰ ਬੋਲਦਾ ਤੇ ਸੁਣ ਲਈਏ, ਚਲੋ ਸ਼ਾਮ ਨੂੰ ਬੋਲਦਾ ਤੇ ਸੁਣ ਲਈਏ। ਤੂੰ ਸੁਣਨ ਦੀ ਤੌਫੀਕ ਕਰੋ, ਹਰ ਵਕਤ ਬੋਲ ਰਿਹਾ। ਤੂੰ ਵੇਖਣ ਦੀ ਤੌਫੀਕ ਪੈਦਾ ਕਰੋ, ਹਾਜ਼ਰ ਨਾਜ਼ਰ ਹੈ। ਤੂੰ ਹੱਥਾਂ ਨਾਲ ਪਕੜਨ ਦੀ, ਸਪਰਸ਼ ਕਰਨ ਦੀ ਤੌਫੀਕ ਪੈਦਾ ਕਰ ਜੋ ਹਰ ਵਕਤ ਮੌਜੂਦ ਹੈ। ਪਰ ਬਿਨ ਹੱਥਾਂ ਕਰਨਾ ਹੈ, ਇਹਨਾਂ ਹੱਥਾਂ ਨਾਲ ਨਹੀਂ। ਪੈਰਾਂ ਬਾਝੋਂ ਚੱਲਣਾ, ਇਹ ਪੈਰ ਤੇ ਸਾਨੂੰ ਕਈ ਦਫਾ ਕਈ ਗੁਰਦੁਆਰਿਆਂ 'ਚ ਲੈ ਗਏ ਨੇ, ਮੰਦਰਾਂ 'ਚ ਲੈ ਗਏ ਨੇ, ਮਸਜਿਦਾਂ 'ਚ ਲੈ ਗਏ ਨੇ। ਅਜੇ ਵੀ ਮਨ ਨਾ ਖੁਦਾ ਤੱਕ ਪਹੁੰਚਿਆ, ਨਾ ਗੁਰੂ ਤੱਕ ਪਹੁੰਚਿਆ, ਨਾ ਗੁਰੂ ਤੱਕ ਪਹੁੰਚਿਆ। ਅੱਜ ਦਾ ਇਹ ਸ਼ਬਦ ਨਹੀਂ ਆਉਣਾ, ਨਾ ਆਉਂਦਾ ਨਾ ਹੁਕਮਨਾਮਾ ਹੈ, ਮੈਂ ਫਿਰ ਇਤਨੀ ਗੱਲ ਨਹੀਂ ਕਰਨੀ ਸੀ। ਇਸ ਨੂੰ ਕਰਦਾ ਵੀ ਨਹੀਂ ਆਉਂਦਾ ਮੈਂ, ਕਾਰਨ ਕੱਚੇ ਸਰੋਤੇ ਕੁਝ ਹੋਰ ਦਾ ਹੋਰ ਸਮਝ ਸਕਦੇ ਨੇ, ਕੱਚੇ ਸਰੋਤੇ। ਪਰ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦਾ ਹੁਕਮ ਆਇਆ ਤੇ ਮੈਂ ਸਮਝਦਾ ਗੁਰੂ ਰਾਮਦਾਸ ਜੀ ਨੇ ਕਿਹਾ, ਕਹੋ ਇਹ ਆਖਣਾ ਹੈ, ਕਹਿਣਾ ਹੈ, ਹੇ ਮਨ ਸੁਣ। ਕਿਸ ਨੂੰ? ਅਕਥ ਕਥਾ, ਜਿਹਨੂੰ ਇਹ ਜ਼ਬਾਨ ਕਥਨ ਨਹੀਂ ਕਰ ਸਕਦੀ, ਉਹਨੂੰ ਸੁਣ ਜਿਹਨੂੰ ਇਹ ਕੰਨ ਵੀ ਨਹੀਂ ਸੁਣ ਸਕਦੇ। ਹੈਰਾਨਗੀ, ਅੱਜ ਤੱਕ ਜਿਤਨਾ ਸੁਣਿਆ ਹੈ ਇਹਨਾਂ ਕੰਨਾਂ ਨਾਲ ਤੇ ਸੁਣਿਆ, ਅੱਜ ਤੱਕ ਜਿਤਨਾ ਪਾਠ ਪੂਜਾ ਕੀਤੀ ਹੈ, ਕਥਾ ਕੀਰਤਨ ਕੀਤਾ ਹੈ, ਐਸੇ ਜ਼ਬਾਨ ਨਾਲ ਕੀਤਾ ਹੈ। ਇਮਾਨਦਾਰੀ ਨਾਲ ਦੱਸਣਾ, ਹੁਣ ਸੁਣ ਕੇ ਕੁਝ ਖੇਡ ਬਣੀ ਹੈ, ਬੋਲ ਬੋਲ ਕੇ ਕੁਝ ਖੇਡ ਬਣੀ ਹੈ।
ਇਮਾਨਦਾਰੀ ਨਾਲ ਆਪਣਾ ਫੈਸਲਾ ਕਰਨਾ।